ਜੀ ਇਸ ਵੇਲੇ ਦੀ ਵੱਡੀ ਖਬਰ ਹੈ ਰਮਨਜੀਤ ਸਿੰਘ ਬਿੱਟੂ ਹੋਣਾ ਨੇ ਕਾਂਗਰਸ ਪਾਰਟੀ ਦਾ ਪੱਲਾ ਛੱਡ ਦਿੱਤਾ ਤੇ ਭਾਈ ਬਾਪ ਪਾਰਟੀ ਨੂੰ ਜੁਆਇਨ ਕਰ ਲਿਆ ਤੇ ਇਸ ਮਾਮਲੇ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਮੇਰੇ ਸਹਿਯੋਗੀ ਇੰਦਰਜੀਤ ਸਿੰਘ ਚੈਲ ਤੇ ਗੱਲਬਾਤ ਕਰਦੇ ਆ ਜੀ ਇੰਦਰ ਅੱਜ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਾ ਹੈ ਰਮਨਜੀਤ ਸਿੰਘ ਬਿੱਟੂ ਬੜੇ ਦਿੱਗਜ ਲੀਡਰ ਰਹੇ ਨੇ ਮਿਤਾਣਾ ਤੋਂ ਤੇ ਅੱਜ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਕਿਵੇਂ ਵੇਖਦੇ ਹੋ ਸਭ ਤੋਂ ਪਹਿਲਾਂ ਤਾਂ ਗगन ਦੱਸ ਦਈਏ ਕਿ ਕਾਂਗਰਸ ਨੂੰ ਇਸ ਵੇਲੇ ਵੱਡੇ ਤੋਂ ਵੱਡੇ ਚਟਕੇ ਜਿਸ ਤਰੀਕੇ ਦੇ ਮਿਲ ਰਹੇ ਆ ਇਹਦੇ ਨਾਲੋਂ ਵੀ ਵੱਡੇ ਚਟਕੇ ਆਉਣ ਵਾਲੇ ਦਿਨਾਂ ਦੇ ਵਿੱਚ ਮਿਲ ਸਕਦੇ ਆ ਮਿਲ ਕਿਉਂ ਸਕਦੇ ਆ ਕਿਉਂਕਿ ਕਾਂਗਰਸ ਪਾਰਟੀ ਅੱਜ ਦੀ ਘੜੀ ਜਿਹੜੀ ਸਥਿਤੀ ਦੇ ਵਿੱਚ ਹੈ ਤਾਂ ਉਹਨਾਂ ਦੇ ਵੱਡੇ ਚਿਹਰੇ ਕਾਂਗਰਸ ਨੂੰ ਖੁਦ ਹੀ ਛੱਡਣ ਦੀਆਂ ਤਿਆਰੀਆਂ ਕਰੀ ਬੈਠੇ ਨੇ ਇਹ ਸੂਤਰ ਦੱਸਦੇ ਆ ਇਸੇ ਦੇ ਦਰਮਿਆਨ ਹੁਣ ਰਵਨੀਤ ਸਿੰਘ ਬਿੱਟੂ ਹੋਰਾਲਾ ਜਿਹੜਾ ਧਮਾਕਾ ਹੋਇਆ ਦੇਖੋ ਲਗਾਤਾਰੀ ਕਾਂਗਰਸ ਦੇ ਨਾਲ ਜੁੜੇ ਹੋਏ ਸੀ ਇਹਨਾਂ ਦਾ ਪਹਿਲਾਂ ਤੋਂ ਪਰਿਵਾਰ ਕਾਂਗਰਸ ਦੇ ਨਾਲ ਜੁੜਿਆ ਹੋਇਆ ਸੀ ਪਰ ਐਸਾ ਕੀ ਹੋਇਆ ਕਿ ਇਹਨਾਂ ਨੂੰ ਕਾਂਗਰਸ ਛੱਡਣੀ ਪੈਗੀ ਜ਼ਰੂਰ ਇੱਕ ਵਿਚਾਰਨ ਵਾਲੀ ਗੱਲ ਹੈ ਤਾਂ ਕੁਝ ਨਾ ਕੁਝ ਐਸਾ ਹੋਇਆ ਜਿਹਦੇ ਕਰਕੇ ਇਹਨਾਂ ਨੂੰ ਆਪਣੀ ਮਾਂ ਪਾਰਟੀ ਛੱਡਣੀ ਪੈਗੀ ਉਹ ਪਾਰਟੀ ਜਿਹਦੇ ਕਰਕੇ ਇਹ ਪੰਜਾਬ ਦੇ ਲੋਕਾਂ ਤੋਂ ਬੜਾ ਕੁਝ ਸੁਣਦੇ ਰਹੇ ਬੜਾ ਕੁਝ ਪੰਜਾਬ ਦੇ ਲੋਕਾਂ ਦੇ ਆਲੇ ਪਾਸੋਂ ਅਬਜ਼ਰਵ ਕਰਦੇ ਰਹੇ ਸੀ ਜਿਹੜਾ ਨੈਗੇਟਿਵ ਹੁੰਦਾ ਸੀ ਖਾਸ ਤੌਰ ਤੇ ਕਿ ਇਹ ਇਹਨਾਂ ਦੇ ਪਹਿਲਾਂ ਦੇ ਜ਼ਿਕਰ ਪੁਰਖਿਆਂ ਦੀ ਗੱਲ ਕਰੀਏ ਉਹਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਗੁੱਸਾ ਤੇ ਉਹ ਉਸੇ ਚੀਜ਼ ਨੂੰ ਇਹ ਉਹਨਾਂ ਦੇ ਐਕਸ਼ਨਸ ਨੂੰ ਲਗਾਤਾਰ ਡਿਫੈਂਡ ਕਰਦੇ ਰਹਿੰਦੇ ਸੀ ਪਰ ਇਹ ਸਭ ਦੇ ਦਰਮਿਆਨ ਇਹ ਸਾਰਾ ਕੁਝ ਇਹਨਾਂ ਨੇ ਕਰਿਆ ਉਦੋਂ ਜਦੋਂ ਕਾਂਗਰਸ ਦੇ ਵਿੱਚ ਹੁੰਦੇ ਸੀ ਪਰ ਅੱਜ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ ਤਾਂ ਕੁਝ ਨਾ ਕੁਝ ਗੇਮ ਜਿਹੜੀ ਜ਼ਰੂਰ ਘੁੰਮੀ ਹੈ ਜਿਨ੍ਹਾਂ ਮਾਫ ਕਰਨਾ ਕਾਂਗਰਸ ਦੀਆਂ ਨੀਂਦਾਂ ਉਡਾਉਣੀਆਂ ਨੇ ਰਵਨੀਤ ਸਿੰਘ ਬਿੱਟੂ ਫਰੀਦ ਦਰਸਲ ਇਹ ਪਹਿਲਾਂ ਤੋਂ ਹੀ ਭਾਰਤੀ ਜਨਤਾ ਪਾਰਟੀ ਦੇ ਨਾਲ ਕੰਟੈਕਟ ਦੇ ਵਿੱਚ ਸਿਗੇ ਸੀ ਆਸੀ ਮਾਰਾ ਨੇ ਪਹਿਲੀ ਦੱਸਤਾ ਸੀ ਕਿ ਰਵਨੀਤ ਸਿੰਘ ਬਿੱਟੂ ਪਾਸਾ ਪਲਟ ਸਕਦੇ ਪਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣਗੇ ਇਹਦੇ ਬਾਰੇ ਕਿਸੇ ਨੇ ਇੰਨੇ ਕਿਆਸ ਨਹੀਂ ਜਿਹੜੇ ਉਹ ਨਹੀਂ ਲਗਾਏ ਸੀ ਪਰ ਇਹ ਸਭ ਦੇ ਦਰਮਿਆਨ ਰਵਨੀਤ ਬਿੱਟੂ ਬਿਆਨ ਦਿੰਦੇ ਆ ਕਿ ਮੈਂ ਲੁਧਿਆਣੇ ਤੋਂ ਹੀ ਲੜਾਂਗਾ ਮੈਂ ਆਪਣੀ ਪਾਰਟੀ ਦੀ ਹਮੇਸ਼ਾ ਸੇਵਾ ਕਰਦਾ ਰਿਹਾ ਤੇ ਮੈਂ ਸੇਵਾ ਕਰਦਾ ਰਹੂੰਗਾ ਪਰ ਫੇਰ ਵੀ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਲਿਆ ਕਾਂਗਰਸ ਨੂੰ ਉਹਨਾਂ ਨੇ ਅਲਵਿਦਾਖ ਦਿੱਤਾ ਉਹ ਵੀ ਐਨ ਮੌਕੇ ਦੇ ਉੱਤੇ ਜਦੋਂ ਭਾਰਤ ਜਦੋਂ ਕਾਂਗਰਸ ਪਹਿਲਾਂ ਹੀ ਤੰਗ ਹੋਈ ਪਈ ਆ ਪਹਿਲਾਂ ਹੀ ਹਾਸ਼ੀਏ ਵੱਲ ਨੂੰ ਜਾ ਰਹੀ ਆ ਉਹ ਟਾਈਮ ਦੇ ਵਿੱਚ ਇਹਨਾਂ ਨੇ ਪੱਲਾ ਛੱਡਿਆ ਪਰ ਇਹਦੇ ਪਿੱਛੇ ਰੀਜ਼ਨ ਕੋਈ ਨਾ ਕੋਈ ਬਹੁਤ ਵੱਡਾ ਹੋ ਸਕਦਾ ਗੱਲ ਇਹਨਾਂ ਆਪਾਂ ਹਾਲ ਦੇ ਲਈ ਕਾਲੀ ਕਾਲੀ ਦੇ ਵਿੱਚ ਆਪਾਂ ਰੀਜ਼ਨ ਦੇ ਉੱਤੇ ਜੇ ਨਾ ਜਾਈਏ ਤਾਂ ਬੈਟਰ ਰਹੂਗਾ ਕਿਉਂਕਿ ਆਪਾਂ ਕੁਝ ਹੋਰ ਐਕਸਪੈਕਟ ਕਰ ਲਈਏ ਆਪਾਂ ਕੁਝ ਹੋਰ ਸੋਚਦੇ ਹੋਈਏ ਪਰ ਅੰਦਰੋਂ ਕੁਝ ਹੋਰ ਨਿਕਲੇਗਾ ਡੈਫੀਨੇਟ ਸਟੇਜ ਇਸ ਹੈਗੀ ਹੈ ਰਵਨੀਤ ਸਿੰਘ ਬਿੱਟੂ ਹਰਾਂ ਦੀ ਕੋਈ ਨਾ ਕੋਈ ਐਸੀ ਸਿਆਸੀ ਮਜਬੂਰੀ ਹੋ ਸਕਦੀ ਹੈ ਜਾਂ ਕੋਈ ਆਪਦੀ ਨਿੱਜੀ ਮਜਬੂਰੀ ਹੋ ਸਕਦੀ ਹੈ ਜਿਹਦੇ ਕਰਕੇ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਜੁਆਇਨ ਕਰਨੀ ਪੈਗੀ ਤੇ ਕਾਂਗਰਸ ਨੂੰ ਇਹਨਾਂ ਦੇ ਵੱਲੋਂ ਵੱਡਾ ਝਟਕਾ ਦੇਣਾ ਪੈ ਗਿਆ ਅੱਜ ਸਵੇਰ ਤੋਂ ਪਹਿਲਾਂ ਕਾਂਗਰਸ ਦੀ ਮੰਥਨ ਦੀ ਮੀਟਿੰਗ ਚੱਲ ਰਹੀ ਸੀ ਮੀਟਿੰਗ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਆਪਣੀ ਸੂਚੀ ਹੈ ਜਿਹੜੀ ਉਹ ਜਾਰੀ ਕਰ ਸਕਦੀ ਹੈ ਕਾਂਗਰਸ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਮੌਕੇ ਦੇ ਉੱਤੇ ਇੱਕ ਪਾਸੇ ਤੇ ਉਹ ਆਪਣੇ ਉਮੀਦਵਾਰ ਉਤਾਰਨ ਦੀ ਤਿਆਰੀ ਕਰ ਰਹੇ ਆ ਤੇ ਦੂਜੇ ਪਾਸੇ ਰਵਨੀਤ ਬਿੱਟੂ ਐਡਾ ਵੱਡਾ ਝਟਕਾ ਦੇ ਦਿੰਦੇ ਆ ਤਾਂ ਜ਼ਰੂਰ ਪੰਜਾਬ ਦੀ ਕਾਂਗਰਸ ਦੇ ਲਈ ਵੀ ਇੱਕ ਵੱਡੀ ਮੁਸ਼ਕਲ ਇਹਨਾਂ ਨੇ ਖੜੀ ਕਰ ਦਿੱਤੀ ਇਹਦੇ ਨਾਲ ਦੇ ਨਾਲ ਕੇਂਦਰੀ ਪੱਧਰ ਦੀ ਲੀਡਰਸ਼ਿਪ ਹੈ ਜਿਹੜੀ ਕਾਂਗਰਸ ਦੀ ਉਹਨਾਂ ਦੇ ਲਈ ਵੀ ਮੁਸ਼ਕਲਾਂ ਦਾ ਜਿਹੜਾ ਪਹਾੜ ਹੈ ਉਹ ਵੱਡਾ ਹੁੰਦਾ ਦਿਖਾਈ ਦੇ ਰਿਹਾ ਚਾਹੀ ਰਵਨੀਤ ਬਿੱਟੂ ਨਹੀਂ ਕਾਂਗਰਸ ਛੱਡੀ ਹੈ ਪਰ ਫਿਰ ਵੀ ਬੇਸ਼ੱਕ ਪੰਜਾਬ ਦੇ ਵਿੱਚ ਇਹਨਾਂ ਦਾ ਜੋ ਵੀ ਆਧਾਰ ਆਪਾਂ ਮੰਨੀਏ ਪਰ ਆਪਣੇ ਖੇਤਰ ਦੇ ਵਿੱਚ ਇਹਨਾਂ ਦਾ ਡੈਫੀਨਿਟਲੀ ਬਹੁਤ ਤਕੜਾ ਆਧਾਰ ਸਿਗਾ ਤੇ ਜਿੱਤਦੇ ਵੀ ਰਹੇ ਨੇ ਉਥੋਂ ਆਪਣੇ ਲੋਕਾਂ ਦੇ ਹਲਕੇ ਦੇ ਹਲਕੇ ਦੇ ਲੋਕਾਂ ਦੇ ਬਹਿਣਾ ਵਿੱਚ ਇਹਨਾਂ ਦਾ ਇੱਕ ਚੰਗਾ ਰਸੂਖ ਹੈ ਚੰਗਾ ਰੁਤਬਾ ਹੈ ਪਰ ਭਾਰਤੀ ਜਨਤਾ ਪਾਰਟੀ ਨੇ ਐਨ ਮੌਕੇ ਦੇ ਉੱਤੇ ਐਸਾ ਦਾਅ ਖੇਡਿਆ ਕਿ ਰਵਨੀਤ ਸਿੰਘ ਬਿੱਟੂ ਨੂੰ ਸਮੁੱਚੇ ਉਹਨਾਂ ਦੇ ਸਮਰਥਕਾਂ ਦੇ ਸਹਿਤ ਕਿਉਂਕਿ ਜੇ ਬਿੱਟੂ ਹੁਣ ਦੂਸਰੀ ਪਾਰਟੀ 'ਚ ਗਏ ਨੇ ਤਾਂ ਫਿਰ ਬਿੱਟੂ ਦੇ ਨਾਲ ਲੱਗਦੇ ਜਿੰਨੇ ਵੀ ਲੋਕ ਸੀ ਜਿੰਨੇ ਉਹਨਾਂ ਦੇ ਸਮਰਥਕ ਸੀ ਉਹ ਬਿੱਟੂ ਦੇ ਨਾਲ ਹੀ ਖੜਨਗੇ ਤੇ ਹੁਣ ਉਹ ਜਿਹੜੀ ਵੋਟ ਜਿਹੜੀ ਰਵਨੀਤ ਬਿੱਟੂ ਨੂੰ ਪੈ ਕੇ ਕਾਂਗਰਸ ਵਾਲੇ ਪਾਸੇ ਜਾਂਦੀ ਸੀ ਉਹ ਹੁਣ ਵੋਟ ਬਿੱਟੂ ਨੂੰ ਪਿਆ ਕਰੇਗੀ ਪਰ ਉਹ ਕਾਂਗਰਸ ਦੀ ਥਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਹਿੱਸੇ 'ਚ ਆਇਆ ਕਰੇਗੀ ਸੋ ਕਾਂਗਰਸ ਦੀਆਂ ਚਿਹਰੇ ਨੂੰ ਵੋਟ ਹੋਵੇਗੀ ਇਹ ਗੱਲ ਮੰਨ ਸਕਦੇ ਆ ਕਿ ਚਿਹਰੇ ਨੂੰ ਵੋਟ ਹੋਵੇਗੀ ਬਿਲਕੁਲ ਡੈਫੀਨੇਟਲੀ ਦੇਖੋ ਉਹ ਆਪ ਹੀ ਉਹ ਕਹਿੰਦੇ ਰਹੇ ਸੀ ਕਿ ਲੁਧਿਆਣੇ ਦੇ ਵਿੱਚ ਮੈਂ ਆ ਰਵਨੀਤ ਬਿੱਟੂ ਆ ਉਹ ਇਹ ਨਹੀਂ ਕਹਿੰਦੇ ਸੀ ਕਿ ਕਾਂਗਰਸ ਹੀ ਰਵਨੀਤ ਬਿੱਟੂ ਆ ਉਹ ਕਹਿੰਦੇ ਸੀ ਕਿ ਮੈਂ ਆ ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਮੈਨੂੰ ਲੋਕ ਜਾਣਦੇ ਆ ਤੇ ਹੁਣ ਰਵਨੀਤ ਬਿੱਟੂ ਪਿੱਛੇ ਕਿਹੜੀ ਪਾਰਟੀ ਦੇ ਨਾਲ ਖੜੇ ਨੇ ਕਿਹਦੇ ਨਾਲ ਬਿਲੋਂਗ ਕਰਦੇ ਨੇ ਡਸਨਟ ਮੈਟਰ ਲੋਕਾਂ ਨੂੰ ਉਹ ਮੈਟਰ ਨਹੀਂ ਕਰਦਾ ਜਿਹੜੇ ਲੋਕ ਉਹਨੂੰ ਰਵਨੀਤ ਬਿੱਟੂ ਹੋਰਾਂ ਨੂੰ ਜਿਹੜੇ ਲੋਕ ਮੰਨਦੇ ਆ ਉਹਨਾਂ ਦੇ ਸਮਰਥਕ ਨੇ ਤਾਂ ਇਹਦੇ ਕਰਕੇ ਆਪਾਂ ਜਰੂਰ ਡੈਫੀਨਿਟਲੀ ਗਗਨ ਕਹਿ ਸਕਦੇ ਆ ਕਿ ਇੱਕ ਬਹੁਤ ਵੱਡਾ ਝਟਕਾ ਆਪਾਂ ਕਾਂਗਰਸ ਦੇ ਲਈ ਇਹ ਕਿਹਾ ਮੰਨਿਆ ਜਾ ਸਕਦਾ ਹੈ ਕਿ ਕਾਂਗਰਸ ਐਸੀ ਇੱਕ ਨੀਂਦ ਦੇ ਵਿੱਚ ਸੁੱਤੀ ਸੀ ਜਿਹੜੀ ਨੀਂਦ ਦੇ ਵਿੱਚੋਂ ਉੱਠਣਸਾਰ ਉਹ ਜਦ ਨੀਂਦ ਖੁੱਲੀ ਤਾਂ ਇੱਕੋ ਤੋਂ ਬਾਅਦ ਇੱਕ ਲਗਾਤਾਰ ਧਮਾਕੇ ਹੋਏ ਦੇਖੋ ਪਹਿਲਾਂ ਸੁਸ਼ੀਲ ਰਿੰਕੂ ਗਵਾਇਆ ਇਹਨਾਂ ਨੇ ਉਸ ਤੋਂ ਬਾਅਦ ਚੱਬੇ ਹਰ ਸਾਹਿਬ ਗਵਾਏ ਤੇ ਹੁਣ ਰਵਨੀਤ ਬਿੱਟੂ ਗਵਾ ਲੈਨੇ ਤੇ ਇਹ ਜਿਹੜਾ ਅੰਕੜਾ ਇਹ ਜ਼ਰੂਰ ਡੈਫੀਨਿਟਲੀ ਵੱਧ ਸਕਦਾ ਗਗਨ ਸਿਆਸੀ ਮਾਰ ਇਸੇ ਚੀਜ਼ ਨੂੰ ਲੈ ਕੇ ਕਾਂਗਰਸ ਦੇ ਲਈ ਇਹਨੂੰ ਚਿੰਤਾ ਦਾ ਵਿਸ਼ਾ ਜ਼ਰੂਰ ਦੱਸ ਰਿਹਾ ਜੀ ਗਗਨ ਜੀ ਬਹੁਤ ਬਹੁਤ ਧੰਨਵਾਦ ਇੰਦਰ ਤੁਹਾਡਾ ਧੰਨਵਾਦ ਜਾਣਕਾਰੀ ਸਾਂਝੀ ਕਰਨ ਲਈ ਜੀ ਬਹੁਤ ਬਹੁਤ ਧੰਨਵਾਦ